ਬਹੁਤ ਸੋਹਣਾ ਆਰਟੀਕਲ ਲੈ ਕੇ ਆ ਚੁੱਕੇ ਆ ਪਿਓਰ ਚਾਕਲੇਟ ਬੇਸ ਤੇ। ਬਾਜ਼ਾਰ 'ਚ ਵਿਕ ਰਿਹਾ 1500 ਤੋਂ ਲੈ ਕੇ 1600 ਰੁਪਏ ਦਾ ਸੂਟ, ਟੋਟਲੀ ਹੈਂਡ ਵਰਕ ਦਾ ਸੂਟ ਹੈ। ਤੁਹਾਨੂੰ ਮਿਲਣਾ ਸਿਰਫ 995 ਰੁਪਏ ਵਿੱਚ। ਤੁਹਾਡੇ ਨਾਲ ਵਾਅਦਾ ਕਰਿਆ ਸੀ ਕਿ ਕੱਲਾ ਕੱਲਾ ਸੂਟ ਅਸੀਂ ਤੁਹਾਨੂੰ ਹੋਲਸੇਲ ਰੇਟਾਂ ਤੇ ਦੇਵਾਂਗੇ। ਚੈੱਕ ਕਰ ਲਓ ਦੁਪੱਟੇ, 2.5 2.5 ਮੀਟਰ ਦੇ ਦੁਪੱਟੇ ਆਣਗੇ ਪੂਰੇ ਫੁੱਲ ਹੈਵੀ ਵਰਕ ਦੇ ਨਾਲ। ਵਰਕ ਚੈੱਕ ਕਰ ਲਓ। ਭੈਣਾਂ ਆਪਣੇ ਪ੍ਰੋਗਰਾਮ ਵਿਆਹ ਸ਼ਾਦੀਆਂ ਵਾਸਤੇ ਕੱਲਾ ਕੱਲਾ ਸੂਟ ਤੁਸੀਂ ਹੋਲਸੇਲ ਰੇਟਾਂ ਤੇ ਲੈ ਕੇ ਜਾ ਸਕਦੇ ਹੋ। ਇਹ ਮਿਲਣਾ ਤੁਹਾਨੂੰ ਪਤਾ ਕਿ FAUJI CLOTH HOUSE ਤੋਂ, ਮਾਨਸਾ ਬਰਨਾਲਾ ਰੋਡ ਤੇ ਜੋਗਾ ਜੋਗਰ ਕੋਲ ਬੱਸ ਸਟੈਂਡ ਸਾਡਾ ਸ਼ੋਰੂਮ, ਉੱਥੋਂ ਤੁਸੀਂ ਲੈ ਕੇ ਜਾ ਸਕਦੇ ਹੋ। ਡਿਜ਼ਾਈਨ ਚੈੱਕ ਕਰੀ ਚਲੋ, ਬਹੁਤ ਸੋਹਣੇ ਡਿਜ਼ਾਈਨ ਆ ਸਾਡੇ ਕੋਲ ਆ ਚੁੱਕੇ ਨੇ। ਲਓ ਜੀ, ਟੋਟਲੀ ਹੈਂਡ ਵਰਕ ਦਾ ਸੂਟ ਬਾਜ਼ਾਰ 'ਚ 1500 1600 ਰੁਪਏ ਦਾ ਵਿਕਦਾ ਹੈ। ਪੂਰੇ ਪੰਜਾਬ ਦੇ ਰੇਟਾਂ ਦੀ ਗਾਰੰਟੀ। ਤੁਹਾਨੂੰ ਮਿਲਣਾ ਸਿਰਫ 995 ਦੇ ਵਿੱਚ। ਤੁਸੀਂ 1500 1600 ਰੁਪਏ ਵਿਕਣ ਵਾਲਾ ਸੂਟ ਲੈ ਕੇ ਜਾ ਸਕਦੇ ਹੋ। ਸਾਰੇ ਰੇਟਾਂ ਦੀ ਗਾਰੰਟੀ ਹੈ, ਕੋਈ ਜਿੰਨੇ ਦਾ ਮਰਜ਼ੀ ਵੇਚੀ ਚੱਲੇ, ਪਰ ਤੁਹਾਨੂੰ FAUJI CLOTH HOUSE ਤੇ ਸਾਰੇ ਸੂਟ ਤੁਹਾਨੂੰ ਸਸਤੇ ਮਿਲਣਗੇ, ਹੋਲਸੇਲ ਰੇਟਾਂ ਤੇ ਮਿਲਣਗੇ। ਤੁਸੀਂ ਲੈ ਕੇ ਜਾ ਸਕਦੇ ਹੋ। ਜਿਹਦੇ ਮੇਰੇ ਭੈਣਾਂ ਦੇ ਕੋਈ ਪ੍ਰੋਗਰਾਮ ਹੈ, ਉਹ ਲੈ ਕੇ ਜਾ ਸਕਦੇ ਨੇ। ਕਢਾਈ ਵਾਲੇ ਸੂਟ ਸਿਰਫ ਹੋਲਸੇਲ ਰੇਟਾਂ ਦੇ। ਆ ਲਓ ਜੀ, ਚੈੱਕ ਕਰ ਲਓ ਡਿਜ਼ਾਈਨ, ਬਹੁਤ ਸੋਹਣਾ ਆਰਟੀਕਲ ਆ, ਪੂਰਾ ਹੈਵੀ ਡਿਜ਼ਾਈਨ ਆ ਜੀ। ਦੁਪੱਟਾ ਚੈੱਕ ਕਰਵਾ ਦੇਣਾ ਤੁਹਾਨੂੰ। ਪਿਓਰ ਮਸਲੀਨ ਦੇ 2.5 2.5 ਮੀਟਰ ਦੇ ਦੁਪੱਟੇ, ਟੋਟਲੀ ਹੈਂਡ ਵਰਕ ਦੇ ਨਾਲ। ਦੁਪੱਟਾ ਚੈੱਕ ਕਰ ਲਓ ਤੁਸੀਂ, ਸਿਰਫ 995 ਰੁਪਏ ਚ। ਲਓ ਜੀ, ਬਲੈਕ ਕਲਰ ਵੀ ਇਹਦੇ ਵਿੱਚ ਮਿਲ ਜਾਣਾ ਤੁਹਾਨੂੰ। ਹਰ ਇੱਕ ਡਿਜ਼ਾਈਨ ਦੇ ਚਾਰ ਚਾਰ ਰੰਗ ਮਿਲਣਗੇ। ਜੋ ਰੰਗ ਤੁਹਾਨੂੰ ਦਿਖਾ ਰਿਹਾ, ਉਹੀ ਚਾਰ ਚਾਰ ਰੰਗ ਮਿਲਣਗੇ ਹਰ ਇੱਕ ਡਿਜ਼ਾਈਨ ਦੇ ਵਿੱਚ। ਚੈੱਕ ਕਰ ਲਓ ਤੁਸੀਂ। ਲਓ ਜੀ, ਸਾਰੇ ਪੰਜਾਬ ਦੀ ਰੇਟਾਂ ਦੀ ਗਾਰੰਟੀ ਹੈ। ਤਾਂ ਸਾਡੇ ਕੋਲ ਸਭ ਤੋਂ ਸਸਤੇ ਸੂਟ ਸਾਡੇ ਕੋਲ ਮਿਲਣਗੇ ਤੁਹਾਨੂੰ ਪੰਜਾਬ ਦੇ ਵਿੱਚ। ਲਓ ਜੀ, ਔਰੰਜ ਕਲਰ ਪੂਰੀ ਫੁੱਲ ਡਿਮਾਂਡ ਹੈ ਬਾਜ਼ਾਰ 'ਚ ਇਸ ਟਾਈਮ। ਲਓ ਜੀ, ਟੋਟਲੀ ਹੈਂਡ ਵਰਕ ਦਾ ਸੂਟ ਹੈ, ਨਾਲ ਹੈ ਮਸਲੀਨ ਦਾ ਦੁਪੱਟਾ। ਦੁਪੱਟਾ ਵੀ ਚੈੱਕ ਕਰ ਲਓ। 995 ਰੁਪਏ ਵਿੱਚ ਸੇਲ ਲੱਗ ਚੁੱਕੀ ਹੈ FAUJI CLOTH HOUSE ਤੇ। ਤੁਸੀਂ ਉੱਥੇ ਜਾ ਕੇ।